ਅੱਜ ਅਸੀਂ ਨਿਊ ਬੰਦਾ ਬਹਾਦਰ ਟਰੱਕ ਯੂਨੀਅਨ ਵਿਖੇ, ਜਿੱਥੇ ਕਿ ਸਮੂਹ ਟਰੱਕ ਆਪਰੇਟਰਾਂ ਵੱਲੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਹਨ। ਤੁਸੀਂ ਦੇਖ ਸਕਦੇ ਹੋ ਐਲਬੀਐਸ ਤਸਵੀਰਾਂ ਦੇ ਰਾਹੀਂ ਸੰਪੂਰਨ ਭੋਗ ਪਾਏ ਗਏ ਗੁਰੂ ਗ੍ਰੰਥ ਸਾਹਿਬ ਵੱਲੋਂ। ਤੇ ਉਸ ਤੋਂ ਬਾਅਦ ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਕੀਰਤਨ ਕਰਕੇ ਕੀਰਤਨ ਜਥੇ ਨੇ ਸੰਗਤਾਂ ਨੂੰ ਗੁਰੂ ਸਾਹਿਬ ਬਾਰੇ ਚਾਨਣਾ ਪਾਇਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਅਖੰਡ ਪਾਠ ਸਾਹਿਬ ਦੇ ਭੋਗ ਪਾ ਗਏ ਨਿਊ ਬੰਦਾ ਸਿੰਘ ਬਹਾਦਰ ਟਰੱਕ ਯੂਨੀਅਨ ਮੂਨਕ ਵਿਖੇ ਸਮੂਹ ਡਰਾਈਵਰਾਂ ਔਰ ਕੰਡਕਟਰਾਂ, ਸਮੂਹ ਮਾਲਕਾਂ ਵੱਲੋਂ ਜੋ ਕਿ ਬਾਅਦ ਦੇ ਵਿੱਚ ਫੈਸਲਾ ਲਿਆ ਗਿਆ ਹੈ, ਉਸ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਆਪਣੇ ਨਾਲ ਸਾਬਕਾ ਪ੍ਰਧਾਨ ਮੁਖਤਿਆਰ ਸਿੰਘ ਜੀ ਕੰਬੋਜ ਸਾਹਿਬ ਇਹ ਐਲਬੀਐਸ ਨਿਊਜ਼ ਨੂੰ ਜਾਣਕਾਰੀ ਦੇਣਗੇ। ਪ੍ਰਧਾਨ ਜੀ, ਅੱਜ ਅਖੰਡ ਪਾਠ ਵੀ ਪਾਏ ਗਏ ਨੇ ਤੇ ਪ੍ਰਧਾਨ ਜੀ ਦੇ ਬਾਰੇ ਚ ਤੁਸੀਂ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਟਰੱਕ ਆਪਰੇਟਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਟਰੱਕ ਯੂਨੀਅਨ ਵਿੱਚ ਖੁਸ਼ੀ ਦੇ ਤੌਰ ਤੇ ਅੱਜ ਅਖੰਡ ਪਾਠ ਕਰਾਏ ਗਏ ਤੇ ਹਰ ਸਾਲ ਦੀ ਤਰ੍ਹਾਂ, ਜਿਸ ਵਿੱਚ ਸਰਬਸੰਮਤੀ ਨਾਲ ਅੱਜ ਕਰਮਜੀਤ ਸਿੰਘ ਭੁਟਾਲ ਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਗਿਆ। ਸਾਰੇ ਟਰੱਕ ਆਪਰੇਟਰਾਂ ਦੀ ਸਹਿਮਤੀ ਹੈ। ਸਾਰੇ ਟਰੱਕ ਆਪਰੇਟਰਾਂ ਨੂੰ ਬੇਨਤੀ ਕਰਦੇ ਹਾਂ ਅਸੀਂ ਸਾਰੇ, ਸਾਡੀ ਜੋ ਕੋਰ ਕਮੇਟੀ ਆਲ ਪੰਜਾਬ ਟਰੱਕ ਏਕਤਾ ਵੀ, ਅਸੀਂ ਨਿਰਪੱਖ ਤੌਰ ਤੇ ਸਾਰੇ ਆਪਰੇਟਰਾਂ ਦੀ ਸਹਿ- ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਗਿਆ। ਕੋਈ ਵੀ ਆਪਰੇਟਰ ਕੋਈ ਬਾਹਰ ਨਹੀਂ, ਜੇ ਕੋਈ ਟਰੱਕ- ਟਰੱਕ ਆਪਰੇਟਰ ਕੋਈ ਇਤਰਾਜ਼ ਕਰਦਾ ਤਾਂ ਖੜੇ ਕਰਕੇ ਦੱਸ ਸਕਦਾ ਹੈ। ਇਸ ਟਾਈਮ ਸਾਰੀ ਟੋਟਲ ਯੂਨੀਅਨ ਕਰਮਜੀਤ ਸਿੰਘ ਦੇ ਨਾਲ ਹੈ। ਸਾਡੇ ਸਾਬਕਾ ਪ੍ਰਧਾਨ ਖੜੇ ਨੇ, ਸਾਰੇ ਮੌਜੂਦਾ ਮੈਂਬਰ, ਜਿੰਨੇ ਵੀ ਆਪਰੇਟਰ ਨੇ ਟੋਟਲ ਖੜੇ ਨੇ, ਡਰਾਈਵਰ ਖੜੇ ਨੇ। ਬਾਈ ਜੀ ਦੇਖੋ, ਕਰਮਜੀਤ ਸਿੰਘ ਤੇ ਸਾਰਿਆਂ ਨੂੰ ਵਿਸ਼ਵਾਸ ਹੈ ਕਿਉਂਕਿ ਨਿਰਪੱਖ ਬੰਦਾ ਹੈ, ਸੱਚੀ ਸੋਚ ਵਾਲਾ ਹੈ। ਪੁਰਾਣੇ ਇਹਨਾਂ ਦੇ ਬ- ਪਿਓ ਵੀ ਬਜ਼ੁਰਗ ਪ੍ਰਧਾਨ ਰਹੇ ਨੇ ਟਰੱਕ ਯੂਨੀਅਨ ਦੇ ਤੇ ਇਹਨਾਂ ਨੂੰ ਪੁਰਾਣੀ ਨੌਲੇਜ ਹੈ। ਦੇਖੋ, ਇੱਥੇ ਸਾਡੇ ਧੱਕੇਸ਼ਾਹੀ ਨਾਲ ਨਾ ਕੋਈ ਪ੍ਰਧਾਨ ਬਣੇ, ਜਿਹੜੇ ਕੋਈ ਬਣਿਆ ਹੈ, ਧੱਕੇ ਨਾਲ ਸਾਡੇ ਨਜਾਇਜ਼ ਖਰਚੇ ਕੱਟੇ ਨੇ ਜੀ। ਸਾਡਾ ਵੀਹ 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 ਬਾਈ ਬਾਈ ਹਜ਼ਾਰ ਪਰ ਗੱਡੀ ਦਾ ਖਰਚਾ ਕੱਟਿਆ ਗਿਆ ਹੈ। ਜਿਹਦੀ ਸੱਚਾਈ ਗੱਲ ਹੈ ਨਾ, ਸੱਚਾਈ ਗੱਲ ਦਬਾਣੀ ਦਿੰਦੀ। ਉਹਨੂੰ ਦੇਖਦੇ ਹੋਏ ਅੱਜ ਕਰਮਜੀਤ ਸਿੰਘ ਨੂੰ ਪ੍ਰਧਾਨ ਬਣਾਇਆ ਵੀ ਸਾਡੇ ਕੋਲ ਨਜਾਇਜ਼ ਖਰਚਾ ਨਹੀਂ ਕੱਟੂਗਾ, ਕੰਮ ਟਰੱਕ ਯੂਨੀਅਨ ਦੇ ਵਧੀਆ ਚੱਲਣਗੇ ਜੀ। ਅਸੀਂ ਕਰਮਜੀਤ ਸਿੰਘ ਨੂੰ ਬੇਨਤੀ ਕਰਦੇ ਹਾਂ ਵੀ ਨਿਰ- ਨਿਰਪੱਖ ਤੌਰ ਤੇ ਸਾਰੇ ਟਰੱਕ ਡਰਾਈਵਰਾਂ ਨੂੰ, ਆਪਰੇਟਰਾਂ ਨੂੰ ਨਾਲ ਲੈ ਕੇ ਚੱਲੀ ਬਾਈ, ਸਾਰਿਆਂ ਦਾ ਹੱਕ ਨਾ ਰੱਖੀ, ਬਰਾਬਰ ਦਾ ਜਿਹੜਾ ਵੀ ਕੰਮ ਬਣਦਾ ਹੈ ਬਰਾਬਰ ਦੇ ਤੌਰ ਤੇ ਕਰੀ। ਤੇਰਾ ਸਾਥ ਦੇਵਾਂਗੇ ਦਿਨ ਰਾਤ, ਅਸੀਂ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਦਿਨ ਰਾਤ ਖੜੇ ਹਾਂ। ਜਦੋਂ ਵੀ ਸਾਨੂੰ ਤੂੰ ਬੁਲਾਵੇਂਗਾ ਤੇਰੇ ਨਾਲ ਖੜੇ ਹਾਂ ਬਾਈ ਜੀ। ਧੰਨਵਾਦ ਜੀ ਸਾਰੇ ਆਪਰੇਟਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇਹ ਸਨ ਮੁਖਤਿਆਰ ਸਿੰਘ ਜੀ ਕੰਬੋਜ ਸਾਹਿਬ। ਉਸ ਤੋਂ ਬਾਅਦ ਸਾਡੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀ ਦੱਸਣਗੇ ਦੋ ਮਿੰਟ ਵਾਸਤੇ।
ਅਸੀਂ ਨੱਬੇ ਪਰਸੈਂਟ, ਨੱਬੇ ਤੋਂ ਪਚਾਨਵੇਂ ਪਰਸੈਂਟ ਲੋਕ ਅਸੀਂ ਕਰਮਜੀਤ ਸਿੰਘ ਦੇ ਨਾਲ ਆ। ਸਾਰੇ ਸਹਿਮਤੀ ਨਾਲ ਹੀ ਇਹਨੂੰ ਬਣਾਇਆ। ਕਿਸੇ ਕੋਈ ਕਿਸੇ ਦੇ ਦਬਾਅ 'ਚ ਕੋਈ ਉਹ ਨਹੀਂ ਹੈਗਾ। ਬਾਕੀ ਬਹੁਤ ਵਧੀਆ ਬੰਦਾ ਹੈ, ਤਾਂ ਚੁਣਿਆ ਗਿਆ। Thank you.
ਇਸ ਤੋਂ ਬਾਅਦ ਆਪਾਂ ਜੋ ਗੱਲ ਕਰਾਂਗੇ ਕਰਮਜੀਤ ਸਿੰਘ ਨਾਲ ਵੀ ਕਰਾਂਗੇ ਕਿ ਉਹ ਜੋ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਮਿਲੀ ਹੈ ਕਿ ਉਹ ਪੂਰਨ ਤੌਰ ਤੇ ਕਰਮ ਸਿੰਘ ਜੀ ਕਰਮਜੀਤ ਸਿੰਘ ਜੀ ਭੁਟਾਲ ਜੋ ਕਿ ਪ੍ਰਧਾਨ ਬਣਾਏ ਨੇ, ਉਹਨਾਂ ਨਾਲ ਵੀ ਦੋ ਗੱਲਾਂ ਕਰਾਂਗੇ ਕਿ ਜੋ ਜ਼ਿੰਮੇਵਾਰੀ ਬਣੀ ਹੈ ਉਹ ਪੂਰੀ ਵਿਸ਼ਵਾਸ ਦੇ ਨਾਲ ਨਿਭਾਉਣਗੇ। ਦੋ ਗੱਲਾਂ ਦੋ ਗੱਲਾਂ ਉਹਨਾਂ ਨਾਲ ਸਿਰਫ ਦੋ ਗੱਲਾਂ ਕਰਾਂਗੇ ਕਿ ਜਿਹੜੀ ਉਹਨਾਂ ਨੂੰ ਸਾਰੀ ਯੂਨੀਅਨ ਵੱਲੋਂ ਜ਼ਿੰਮੇਵਾਰੀ ਦਿੱਤੀ ਹੈ ਕਿ ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ। ਮਾੜਾ ਜਿਹਾ ਇੱਕ ਮਿੰਟ, ਦੋ ਮਿੰਟ। ਸਰਦਾਰ ਕਰਮਜੀਤ ਸਿੰਘ ਜੀ ਭੁਟਾਲ ਜੋ ਕਿ ਟਰੱਕ ਯੂਨੀਅਨ ਦੇ ਪ੍ਰਧਾਨ ਚੁਣੇ ਗਏ ਨੇ, ਉਹ ਦੋ ਗੱਲਾਂ ਬੋਲਣਗੇ। ਹਾਂਜੀ, ਤੁਸੀਂ ਪ੍ਰਧਾਨ ਚੁਣੇ ਗਏ, ਤੁਸੀਂ ਆਪਣਾ ਕਿਵੇਂ ਆਪਣੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮੇਰੇ ਤੇ ਟਰੱਕ ਯੂਨੀਅਨ ਆਪਰੇਟਰਾਂ ਨੇ ਮੈਨੂੰ ਪ੍ਰਧਾਨਗੀ ਸੌਂਪੀ ਹੈ, ਮੈਂ ਮਨ ਤਨ ਨਾਲ ਨਿਭਾਊਂਗਾ। ਸਾਰੇ ਆਪਰੇਟਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਜੀ ਐਲਬੀਐਸ ਨਿਊਜ਼ ਦੇ ਨਾਲ ਗੱਲਬਾਤ ਕਰਨ ਦਾ, ਜੋ ਕਿ ਪ੍ਰਧਾਨ ਜੀ ਨੇ ਆਪਾਂ ਨੂੰ ਜ਼ਿੰਮੇਵਾਰੀ ਦੇ ਬਾਰੇ ਦੱਸਿਆ ਕਿ ਮੈਂ ਜ਼ਿੰਮੇਵਾਰੀ ਜਿਹੜੀ ਮੈਨੂੰ ਮਿਲੀ ਹੈ ਪੂਰੀ ਤਨਦੇਹੀ ਨਾਲ ਨਿਭਾਊਂਗਾ। ਇਸ ਦੇ ਨਾਲ ਹੀ ਐਲਬੀਐਸ ਨਿਊਜ਼, ਮੈਂ ਹਾਂ ਪੱਤਰਕਾਰ ਬਲਦੇਵ ਸਿੰਘ ਸਰਾਓ ਮੂਣਕ। ਤੁਸੀਂ ਦੇਖਦੇ ਰਹੋ ਐਲਬੀਐਸ ਨਿਊਜ਼। ਵੀਡੀਓ ਨੂੰ ਕਮੈਂਟ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਸਭ ਤੱਕ ਇਹ ਵੀਡੀਓ ਪਹੁੰਚ ਜਾਵੇ, ਪਤਾ ਲੱਗ ਜਾਵੇ ਕਿ ਸਰਬਸੰਮਤੀ ਨਾਲ ਪ੍ਰਧਾਨ ਚੁਣਿਆਂ ਦਾ ਫਾਇਦਾ ਕੀ ਹੁੰਦਾ ਹੈ। ਟਰੱਕ ਆਪਰੇਟਰਾਂ ਨੂੰ ਵੀ ਫਾਇਦਾ ਹੈ, ਮਾਲਕਾਂ ਨੂੰ ਵੀ ਫਾਇਦਾ ਹੈ, ਕਿਉਂਕਿ ਧੜੇਬੰਦੀ ਹੈ ਜਿਹੜੀ ਉਹ ਧੜੇਬੰਦੀ ਹੁੰਦੀ ਹੈ, ਜਿਹੜੀ ਸਹਿਮਤੀ ਹੈ ਸਹਿਮਤੀ ਇਹ ਹੁੰਦੀ ਹੈ। ਸਹਿਮਤੀ ਦੇ ਵਿੱਚ ਬਹੁਤ ਵੱਡੇ ਜਿਹੜੇ ਉਹ ਫਾਇਦੇ ਹੁੰਦੇ ਨੇ। ਤੁਸੀਂ ਦੇਖਦੇ ਰਹੋ ਐਲਬੀਐਸ ਨਿਊਜ਼। ਇਹਦੇ ਨਾਲ ਹੀ ਮੈਂ ਇਜਾਜ਼ਤ ਲਊਂਗਾ। ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਣਕ, ਐਲਬੀਐਸ ਨਿਊਜ਼। ਧੰਨਵਾਦ ਜੀ।